ਇਸ ਇੰਡਸਟਰੀ 'ਚ ਆਉਣ ਤੇ ਤੁਹਾਡਾ ਜੀ ਆਇਆਂ। ਆਓ, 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 ਆਓ। ਹੈਲੋ, ਧੀਰ ਸਾਹਿਬ, ਬਿਠਾ ਲਓ ਪਿੱਛੇ। ਰਿੰਕੂ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਸ਼੍ਰੀ ਸੁਸ਼ੀਲ ਕੁਮਾਰ ਰਿੰਕੂ।
ਸਾਡੇ ਫਾਰਮਰ ਡਿਪਟੀ ਸਪੀਕਰ ਵੀ ਰਹੇ, ਐਮਐਲਏ ਵੀ ਰਹੇ, ਸਾਡੇ ਸਾਥੀ ਵੀ ਹੈ ਰਮੇਸ਼ ਬੱਬੂ ਜੀ, ਬਹੁਤ ਹੀ ਸਤਿਕਾਰਯੋਗ ਮਿਸਿਸ ਚੌਧਰੀ, ਬਹੁਤ ਹੀ ਸਤਿਕਾਰਯੋਗ ਸੁਸ਼ੀਲ ਰਿੰਕੂ ਜੀ, ਤੇ ਜਿਨ੍ਹਾਂ ਦੇ ਸਥਾਨ ਤੇ ਅੱਜ ਪਹੁੰਚੇ ਹਾਂ, ਧੀਰ ਸਾਹਿਬ ਤੇ ਤੁਹਾਡੇ ਸਾਰੇ ਕੁਲੀਗ, ਸਾਡੇ ਪ੍ਰਧਾਨ ਜੀ, ਫਿਰੋਜ਼ਪੁਰ ਤੋਂ ਸਾਰੇ ਮੇਰੇ ਸਾਥੀਓ, ਬਹੁਤ ਬਹੁਤ ਤੁਹਾਡੇ ਸਾਰਿਆਂ ਦਾ ਧੰਨਵਾਦ। ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਪਾਂ ਜੁੜੇ ਹਾਂ। ਜਿਹੜੇ ਮੁੱਦੇ ਵਾਸਤੇ ਆਪਾਂ ਅੱਜ ਇਕੱਠੇ ਹੋਏ ਹਾਂ, ਕਿਸੇ ਤੋਂ ਲੁਕਿਆ ਨਹੀਂ। ਧੀਰ ਸਾਹਿਬ ਨੇ ਗੱਲ ਕਰਦਿਆਂ ਕਿਹਾ, ਕਿਸੇ ਗੱਲ ਤੋਂ ਪ੍ਰੇਰਿਤ ਹੋ ਕੇ ਵਾਪਸ ਪਾਰਟੀ ਨਾਲ ਜੁੜੇ। ਉਸ ਤੋਂ ਅਗਲੀ ਗੱਲ ਇਹਨਾਂ ਨੇ ਕੀਤੀ ਕਿ ਵੋਟ ਪਰਸੈਂਟੇਜ ਵਧੀ ਹੈ। ਪਹਿਲੀ ਗੱਲ ਜਿਹੜੀ ਕੀਤੀ ਹੈ ਧੀਰ ਸਾਹਿਬ, ਜਿਹੜੇ ਗੱਲ ਤੋਂ ਤੁਸੀਂ ਜੁੜੇ ਹੋ, ਉਹ ਮੁੱਦੇ ਅੱਜ ਵੀ ਉੱਥੇ ਹੀ ਖੜੇ ਹੈ। ਦੇਸ਼ ਦੀ ਤਰੱਕੀ ਤੇ ਦੂਜਾ ਪੰਜਾਬ ਦੀ ਭਾਈਚਾਰਕ ਸਾਂਝ, ਇਹਨਾਂ ਦੋਨਾਂ ਦੇ ਉੱਤੇ ਪਹਿਰਾ ਦੇਣ ਦੀ ਜਿਹੜੀ ਲੋੜ ਉਸ ਟਾਈਮ ਸੀਗੀ, ਜਿਸ ਨੇ ਤੁਹਾਨੂੰ ਪ੍ਰੇਰਿਤ ਕੀਤਾ, ਉਹ ਲੋੜ ਅੱਜ ਵੀ ਉਨੀ ਹੈ। ਕਿਉਂਕਿ ਕਈ ਲੋਕ ਆਹ ਦੋ ਫਾੜ ਕਰਕੇ ਅੰਗਰੇਜ਼ ਚਲੇ ਗਏ, ਪਰ ਆਪਦੀ ਜਿਹੜੀ ਉਹਨਾਂ ਦੀ ਪਾਲਿਸੀ ਸੀ ਡਿਵਾਈਡ ਐਂਡ ਰੂਲ, ਉਹ ਇੱਦਾਂ ਹੀ ਚੱਲ ਰਹੀ ਹੈ। ਉਹਦੇ ਉੱਤੇ ਖਾਸ ਤੌਰ ਤੇ ਅੱਜ ਦੇ ਦਿਨ ਉਹਦੇ ਤੇ ਹੋਰ ਵੀ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ। ਉਹਦੇ ਨਾਲ ਹੀ ਦੂਜਾ ਮੁੱਦਾ ਵੀ ਜੁੜਿਆ, ਜਿਹੜਾ ਤੁਸੀਂ ਕਿਹਾ ਵੋਟ ਪਰਸੈਂਟੇਜ ਵਧੀ ਹੈ। ਮੈਂ ਧੀਰ ਸਾਹਿਬ ਉਹਦੇ ਨਾਲ ਇੰਨਾ ਖੁਸ਼ ਨਹੀਂ ਕਿ ਵੋਟ ਪਰਸੈਂਟੇਜ ਵਧੀ ਹੈ। ਮੈਂ ਚਿੰਤਾ ਕਿਸੇ ਹੋਰ ਗੱਲ ਦੀ ਹੈ ਮੈਨੂੰ। ਸੀਟ ਨਹੀਂ ਆਈ, ਕੋਈ ਗੱਲ ਨਹੀਂ, ਲੋਕਾਂ ਦਾ ਫਤਵਾ ਹੈ ਸਭ ਸਿਰ ਮੱਥੇ, ਪਰ ਮੈਨੂੰ ਜਿਹੜਾ ਵੋਟ ਪਰਸੈਂਟੇਜ ਜਿਹੜੀ ਉਸ ਖਿਆਲ ਨੂੰ ਪਈ ਹੈ, ਜਿਹੜੀ ਰੈਡੀਕਲ ਸੋਚ ਨੂੰ ਪਈ ਹੈ, ਕੱਟੜਵਾਦ ਨੂੰ ਜਿਹੜੀ ਵੋਟ ਪਈ ਹੈ, ਮੈਨੂੰ ਉਹਦੀ ਚਿੰਤਾ ਹੈ।
ਉਹ ਦੇਸ਼ ਵਾਸਤੇ ਵੀ ਮਾੜੀ ਹੈ ਤੇ ਪੰਜਾਬ ਵਾਸਤੇ ਵੀ ਮਾੜੀ ਹੈ। ਉਹਦੇ ਪਾਸੇ ਧਿਆਨ ਆਪਾਂ ਨੂੰ ਕਰਨਾ ਪਊਗਾ, ਕਿਉਂਕਿ ਆ ਪੰਜਾਬ ਉਹ ਗੁਲਦਸਤਾ ਹੈ ਸਾਹਿਬ। ਪੰਜਾਬ, ਹਮੇਸ਼ਾ ਮੈਂ ਕਹਿੰਦਾ ਰਿਹਾ, ਹਿੰਦੁਸਤਾਨ ਸਭ ਤੋਂ ਵੱਡਾ ਸੈਕੂਲਰ ਮੁਲਕ ਹੈ ਤੇ ਉਹ ਸਾਡੇ ਸਾਰੇ ਸੈਕੂਲਰ ਵੱਡੇ ਮੁਲਕ ਦੇ ਅੰਦਰ ਸਭ ਤੋਂ ਅਗਰ ਕੋਈ ਸੈਕੂਲਰ ਸੂਬਾ ਹੈ ਤਾਂ ਉਹ ਪੰਜਾਬ ਹੈ। ਇੱਥੇ ਚੰਗੇ ਮਾੜੇ ਸਮੇਂ, ਉਹ ਕਾਲੇ ਦਿਨ ਵੀ ਦੇਖੇ, ਪਾਕਿਸਤਾਨ ਨੇ ਜ਼ੋਰ ਮਾਰ ਲਿਆ, ਆਈਐਸਆਈ ਨੇ ਜ਼ੋਰ ਮਾਰ ਲਿਆ, ਪਰ ਸਾਡੀ ਜਿਹੜੀ ਭਾਈਚਾਰਕ ਸਾਂਝ ਹੈ ਉਸ 'ਚ ਕੋਈ ਕਿਸਮ ਦਾ ਫਰਕ ਨਹੀਂ ਪੈਣ ਦਿੱਤਾ, ਕਿਉਂਕਿ ਸਾਨੂੰ ਗੁਰੂ ਮਹਾਰਾਜ ਦੀ ਜਿਹੜੀ ਸੇਧ ਸਾਨੂੰ ਮਿਲੀ ਹੈ, ਜਿਹੜੇ ਉਹਨਾਂ ਦੇ ਸਾਨੂੰ ਅੰਮ੍ਰਿਤ ਛਕਾਇਆ ਹੈ, ਉਹ ਆ ਹੈ ਕਿ ਮਾਨਸ ਕੀ ਜਾਤ ਸਭੈ ਏਕੋ ਪਹਿਚਾਨਬੋ ਤੇ ਸਰਬੱਤ ਦਾ ਭਲਾ। ਸਰਬੱਤ ਨੂੰ ਨਾਲ ਲੈ ਕੇ ਚੱਲਣ, ਜਦੋਂ ਦੋ ਫਾੜ ਕਰਨ ਦੀ ਗੱਲਾਂ ਆ ਰਹੀਆਂ ਤੇ ਉਹਦੇ ਵਿੱਚ ਵੋਟ ਪਰਸੈਂਟੇਜ ਦਾ ਨਹੀਂ ਮੁੱਦਾ, ਮੁੱਦਾ ਹੈ ਵੀ ਆਪਾਂ ਕਿਸ ਤਰ੍ਹਾਂ ਆਪਣੇ ਸੂਬੇ ਨੂੰ ਸੰਭਾਲ ਕੇ ਰੱਖਾਂਗੇ। ਜਿਸ ਕਿਸਮ ਦੇ ਹਾਲਾਤ ਪੰਜਾਬ 'ਚ ਬਣੇ ਹੋਏ ਹੈ, ਉਹਦੇ ਕਾਰਨ ਸਾਹਮਣੇ ਦਿਖ ਰਹੇ। ਲੀਡਰਸ਼ਿਪ ਦੀ ਘਾਟ ਹੈ। ਲੀਡਰਾਂ ਦੇ ਨਾਮ ਤੇ ਉਹ ਜਿਹੇ ਸ਼ਖਸ ਲੋਕਾਂ ਨੇ ਚੁਣ ਕੇ ਭੇਜਤੇ, ਜਿਸ ਤਰ੍ਹਾਂ ਹੁਣੇ ਇੱਥੇ ਆਉਣ ਤੋਂ ਪਹਿਲਾਂ ਗੱਲ ਹੋ ਰਹੀ ਸੀ, ਉਹ ਮੀਟਿੰਗ 'ਚ ਕੋਈ ਕਹਿ ਰਹੇ ਸੀ ਜੀ ਲੋਕਾਂ ਨੇ ਅੱਕ ਕੇ ਵੋਟਾਂ ਪਾਤੀਆਂ ਵੀ ਇਹਨਾਂ ਤੋਂ ਖਹਿੜਾ ਛੁਡਾਓ ਜੀ, ਅਕਾਲੀਆਂ ਤੋਂ, ਕਾਂਗਰਸ ਤੋਂ, ਸਾਰੇ ਵਰਤ ਕੇ ਦੇਖ ਲਿਆ, ਇੱਥੇ ਮੌਕਾ ਦੇ ਕੇ ਦੇਖੋ। ਹੁਣ ਵੀ ਉਹੀ ਕੰਮ ਹੋ ਰਿਹਾ ਧੀਰ ਸਾਹਿਬ। ਆ ਜਿਹੜੀਆਂ ਦੋ ਸੀਟਾਂ ਪਈਆਂ, ਲੋਕਾਂ ਨੇ ਕਿਹਾ ਬਹੁਤ ਦੇਖ ਲਿਆ, ਕਿ ਇਹਨਾਂ ਨੂੰ ਅਜਮਾ ਕੇ ਦੇਖ ਲਓ। ਜਿੱਥੇ ਲੋਕ 92 ਸੀਟਾਂ ਇਹਨਾਂ ਨੂੰ ਜਿਤਾ ਕੇ ਅੱਕੇ ਬੈਠੇ, ਉਹ ਤਾਂ ਆਪਾਂ ਝੇਲ ਲਾਂਗੇ, ਫਾਈਨੈਂਸ਼ੀਅਲ ਲਾਸ ਵੀ ਝੇਲ ਲਾਂਗੇ। ਪੰਜਾਬ ਦੀ ਇਕਨੋਮੀ, ਤੁਹਾਡੀ ਸਪੋਰਟਸ ਇੰਡਸਟਰੀ ਕੀ, ਹਰੇਕ ਇੰਡਸਟਰੀ ਜੋ ਹਾਲ ਅੱਜ ਬਣ ਰਿਹਾ ਹੈ, ਤੁਹਾਡੀ ਚਿੰਤਾਵਾਂ ਜੀਐਸਟੀ ਨੂੰ ਲੈ ਕੇ, ਮੇਰੀ ਚਿੰਤਾਵਾਂ ਸੀ, ਡੇਢ ਦੋ ਮਹੀਨੇ ਤੋਂ ਸਾਰਾ ਲੁਧਿਆਣਾ ਚੀਕਾਂ ਮਾਰ ਰਿਹਾ ਸੀਗਾ, ਸਾਰੇ ਚੀਕਾਂ ਮਾਰ ਰਹੇ ਸੀ, ਸੜਕਾਂ ਬੰਦ ਕਰ ਰੱਖੀਆਂ ਸੀਗੀਆਂ ਤੇ ਸਰਕਾਰ ਨਾਮ ਦੀ ਕੋਈ ਚੀਜ਼ ਹੈ ਨਹੀਂ ਸੀ। ਜਿਹੜਾ ਕੰਮ ਸਰਕਾਰ ਉਹਨਾਂ ਨਾਲ ਬੈਠ ਕੇ ਗੱਲਬਾਤ ਕਰਕੇ ਕਿਸਾਨਾਂ ਦੀ ਆਪਣੀ ਸਮੱਸਿਆਵਾਂ ਉਹਨਾਂ ਦੀ ਹੱਲ ਕਰਕੇ ਉਹਨਾਂ ਨੂੰ ਕਿਤੇ ਪਾਸੇ ਜਗ੍ਹਾ ਦੇ ਕੇ ਉਠਾ ਸਕਦਾ ਸੀ, ਉਹ ਇਕਨੋਮਿਕ ਜਿਹੜੀ ਪ੍ਰੋਬਲਮਸ ਹੈ ਉਹਨਾਂ ਨੂੰ ਤਾਂ ਹੱਲ ਕੀਤਾ ਜਾ ਸਕਦਾ ਹੈ, ਲੀਡਰਸ਼ਿਪ ਕਰ ਸਕਦੀ ਹੈ। ਪਰ ਜਿਹੜੀ ਆ ਕੱਟੜਵਾਦ ਦੀ ਸੋਚ ਹੈ ਸਾਹਿਬ, ਇਹਦੇ ਤੇ ਬ੍ਰੇਕ ਨਹੀਂ ਲਾਈ ਗਈ ਤਾਂ ਸਾਹਿਬ ਫਿਰ ਨਾ तो ਰਹੇਗਾ ਬਾਂਸ, ਨਾ ਵਜੇਗੀ ਬਾਂਸਰੀ। ਫਿਰ ਕਿਹਨੂੰ ਭਾਲਦੇ ਫਿਰਾਂਗੇ? ਪਹਿਲਾਂ ਹੀ ਬਹੁਤ ਵੱਡਾ ਨੁਕਸਾਨ ਪੰਜਾਬ ਨੇ ਕਰਵਾਇਆ ਹੈ। ਬਹੁਤ ਸਾਰੇ ਸਾਥੀ ਆ ਵੀ ਕਹਿ ਲੈਣਗੇ, ਲੈ ਵੀ ਇਸ ਇਲੈਕਸ਼ਨ ਦੇ ਨਾਲ, ਜਲੰਧਰ ਵੈਸਟ ਦੇ ਇਲੈਕਸ਼ਨ ਦੇ ਨਾਲ ਖਡੂਰ ਸਾਹਿਬ ਦਾ ਜਾਂ ਫਰੀਦਕੋਟ ਦਾ ਕੀ ਲੈਣਾ ਦੇਣਾ? ਬਿਲਕੁਲ ਲੈਣਾ ਦੇਣਾ ਸਰ।
ਬਿਲਕੁਲ ਲੈਣਾ ਦੇਣਾ ਵਾ। ਮੈਂ ਹੁਣੇ ਆਉਣ ਤੋਂ ਪਹਿਲਾਂ ਦਿਨੇਸ਼ ਜੀ, ਮੈਂ ਗੱਲ ਕਰ ਰਿਹਾ ਸੀ ਸਾਡੇ ਉੱਤੇ, ਕਿਉਂਕਿ ਸਾਡਾ ਏਰੀਆ, ਅਸੀਂ ਰਾਜਸਥਾਨ ਚੋਂ ਉੱਠ ਕੇ ਆਏ ਹਾਂ, ਸਾਡਾ ਏਰੀਆ ਵੀ ਰਾਜਸਥਾਨ ਦੀ ਜੜ 'ਚ ਬੈਠੇ ਹਾਂ। ਸਾਡੇ ਉੱਥੇ ਮਾਰਵਾੜ ਦੇ ਅੰਦਰ ਪਹਿਲਾਂ ਹਰੇਕ ਥਾਂ, ਚਾਹੇ ਸਿਆਲਕੋਟ ਤੋਂ ਉੱਠ ਕੇ ਆਏ ਹੋ ਤਾਂ ਉੱਥੇ ਵੀ ਆਹੀ ਹਾਲ ਸੀਗਾ। ਇੱਧਰ ਸੀਗਾ ਹਰੇਕ ਜਿਹੜਾ ਸ਼ਾਹੂਕਾਰ ਜਿਹੜਾ ਪਿੰਡ 'ਚ ਸੀਗਾ, ਜਿਨ੍ਹਾਂ ਦੀ ਹੱਟੀ ਸੀਗੀ, ਮਗਰ ਘਰ ਸੀਗਾ, ਅੱਗੇ ਹੱਟੀ ਹੁੰਦੀ ਸੀਗੀ। ਦੁਪਹਿਰ ਨੂੰ ਉੱਠ ਕੇ ਜਦੋਂ ਗਰਮੀ ਪੈ ਗਈ, ਆਪਣੇ ਅੰਦਰ ਜਾ ਕੇ ਘਰੇ ਰੋਟੀ ਰਾਟੀ ਖਾ ਕੇ ਦੁਪਹਿਰ ਪੂਰ ਚਲੋ ਕਿਹਨੇ ਆਣਾ ਹੈ, ਤੇ ਆਰਾਮ ਕਰਨ ਲੱਗ ਜਾਂਦੇ ਸੀ। ਤੇ ਸੇਠ ਜੀ ਆਰਾਮ ਕਰਨ ਮੰਜੇ ਤੇ ਸੁਸਤਾ ਗਏ ਤੇ ਨਾਲ ਸੇਠਾਣੀ ਬੈਠੇ, ਉਹਨਾਂ ਦੇ ਪੱਖਾ ਝੇਲ ਰਹੀ ਹੈ। ਤੇ ਜਿਵੇਂ ਆਪਣੇ ਆਪ ਤਾਂ ਬਨਿਆਨ ਜਿਹੀ ਉਹਨਾਂ ਨੇ ਉੱਤੇ ਚੱਕ ਲਈ ਤੇ ਉਹ ਪੱਖਾ ਝੇਲ ਰਹੀ ਹੈ। ਤੇ ਪੱਖੇ ਝੇਲਦੇ ਝੇਲਦੇ ਉਹਨੂੰ ਦੇਖਿਆ, ਸਾਹੂਕਾਰ ਰੋਣ ਲੱਗਿਆ। ਕਹਿੰਦਾ, "ਕੀ ਗੱਲ ਹੋ ਗਈ?" ਕਹਿੰਦਾ, "ਬਸ ਪੁੱਛ ਹੀ ਨਾ ਭਗਵਾਨ।" ਕਹਿੰਦਾ, "ਤਬੀਅਤ ਤਾਂ ਠੀਕ ਹੈ?" ਕਹਿੰਦਾ, "ਨਹੀਂ, ਤਬੀਅਤ ਤਾਂ ਠੀਕ ਹੈ।" "ਫੇਰ ਕਿਉਂ ਰੋਏ ਕਿਉਂ?" ਕਹਿੰਦੇ, "ਆਹ ਤਾਂ ਦੇਖਿਆ ਨਹੀਂ," ਕਹਿੰਦਾ, "ਮੇਰੇ ਉੱਤੇ ਵੀ ਆਹ ਕੀੜੀ ਤੁਰੀ ਜਾਂਦੀ ਹੈ।" ਉਹਨੇ ਨਾਲ ਦੀ ਨਾਲ ਕਿਹਾ, "ਤੁਸੀਂ ਬਾਹਰ ਧੁੱਪ 'ਚ ਤਾਂ ਨਹੀਂ ਗਏ ਸੀ ਕਿਤੇ? ਧੁੱਪ ਧੱਪ ਤਾਂ ਨਹੀਂ ਲੱਗੀ? ਦਿਮਾਗ ਤਾਂ ਠੀਕ ਹੈ, ਕੀ ਗੱਲ ਹੋ ਗਈ? ਆਹ ਕੋਈ ਹਾਥੀ ਥੋੜ੍ਹਾ ਗਿਆ, ਆਹ ਤਾਂ ਇੱਕ ਕੀੜੀ ਗਈ ਹੈ, ਇਸ 'ਚ ਰੋਣ ਵਾਲੀ ਕਿੱਡੀ ਗੱਲ ਹੈ?" ਸਾਹਮਣੇ ਉਹ ਸਾਹੂਕਾਰ ਉਹਨੂੰ ਕਹਿੰਦਾ ਹੈ ਆਪਦੇ ਘਰ ਵਾਲੀ ਨੂੰ, ਕਹਿੰਦੇ, "ਭਗਵਾਨ ਨੇ, ਮਸਲਾ ਕੀੜੀ ਦਾ ਤੇ ਹਾਥੀ ਦਾ ਨਹੀਂ, ਮਸਲਾ ਆਹ ਹੈ ਕਿ ਆਹ ਰਾਹ ਪੈ ਗਿਆ। ਅੱਜ ਤਾਂ ਕੀੜੀ ਆਈ ਹੈ, ਕੱਲ੍ਹ ਪਤਾ ਨਹੀਂ ਕੀ ਆਊਗਾ। ਆਹ ਜੋ ਕੁਝ ਹੋ ਰਿਹਾ ਹੈ ਨਾ ਪੰਜਾਬ ਦੇ ਅੰਦਰ ਸਾਹਿਬ, ਰਾਹ ਪੈ ਗਿਆ। ਤੇ ਰਾਹ ਹੁਣੋਂ ਨਹੀਂ ਪਿਆ, ਰਾਹ ਪਿਆ ਸੀ ਜਿਸ ਦਿਨ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ, 3 ਮਹੀਨੇ ਦੇ ਅੰਦਰ ਅੰਦਰ ਸੰਗਰੂਰ ਦਾ ਬਾਈ ਇਲੈਕਸ਼ਨ ਸਾਰਿਆਂ ਨੇ ਦੇਖਿਆ ਸਾਹਿਬ, ਉੱਥੇ ਵੀ ਆਹੀ ਰਾਹ ਪਈ ਸੀ। ਉਦੋਂ ਇੱਕ ਆਏ, ਹੁਣ ਦੋ ਆਏ, ਹੁਣ ਤਿੰਨ ਦੀ ਤਿਆਰੀ ਹੋਈ ਖੜ੍ਹੀ ਹੈ ਸਾਹਿਬ। ਬ੍ਰੇਕ ਲਾਈਏ ਸਾਹਿਬ, ਕਿਤੇ ਨਾ ਕਿਤੇ ਫੁੱਲ ਸਟਾਪ ਲਾਈਏ। ਅੱਜ ਸ਼ੀਤਲ ਅੰਗੁਰਾਲ ਜਿਹੜਾ ਉਹ ਇੱਕ ਨੁਮਾਇੰਦਾ ਨਹੀਂ ਇਕੱਲੇ ਇੱਕ ਪਾਰਟੀ ਦਾ, ਆਹ ਇੱਕ ਫੁੱਲ ਸਟਾਪ ਹੈ ਸਾਹਿਬ, ਫੁੱਲ ਸਟਾਪ ਲਾਣਾ ਪਊਗਾ ਵੀ ਪੰਜਾਬ ਕਿਹੜੇ ਪਾਸੇ ਲੈ ਕੇ ਤੁਰੇ ਆ। ਜੇ ਨਾ ਬ੍ਰੇਕ ਲਾਏ ਸਾਹਿਬ, ਅੱਜ ਤਾਂ ਜੀਐਸਟੀ ਨੂੰ ਕਰੀ ਜਾਂਦੇ ਹੋ, ਕੱਲ੍ਹ ਤਾਂ ਜਾਮ ਦੇ ਲਾਲੇ ਪੈ ਜਾਣੇ ਆ। ਇਸ ਤਰ੍ਹਾਂ ਨਹੀਂ ਪੰਜਾਬ ਨੇ ਬਹੁਤ ਮਾੜੇ ਦਿਨ ਦੇਖੇ ਸਾਹਿਬ। ਸਾਡੀ ਜ਼ਿੰਮੇਵਾਰੀ ਪੰਜਾਬ ਕੰਨੀ ਬਣਦੀ ਹੈ। ਤੁਸੀਂ ਪਤਾ ਨਹੀਂ ਕਿਹੜੀ ਭਾਵਨਾ ਨਾਲ ਪ੍ਰੇਰਿਤ ਹੋ ਕੇ ਆ ਗਏ। ਸੁਨੀਲ ਜਾਖੜ ਨੇ ਕੀ ਕਿਹਾ ਸੀ ਜਾਂ ਸੁਨੀਲ ਦੇ ਨਾਲ ਕੀ ਹੋਇਆ ਸੀ, ਇਹ ਕੋਈ ਗੱਲ ਮਾਇਨੇ ਨਹੀਂ ਰੱਖਦੀ ਸਾਹਿਬ। ਗੱਲ ਹੈ ਵੀ ਸਾਡਾ ਪੰਜਾਬ ਵਸਦਾ ਰਹਿਣਾ ਚਾਹੀਦਾ ਸਾਹਿਬ। ਇੱਥੇ ਆਪਸੀ ਜਿਹੜੀ ਭਾਈਚਾਰਕ ਸਾਂਝ ਹੈ, ਉਹਨੂੰ ਕੋਈ ਵੀ ਤੋੜਨ ਦੀ ਕੋਸ਼ਿਸ਼ ਕਰੇ, ਚਾਹੇ ਕੋਈ ਇੱਥੇ ਦੇ ਲੀਡਰ ਕਰਨ, ਕੋਈ ਪੜੋਸੀ ਗੁਆਂਢ ਵਾਲੇ ਕਰਨ, ਆਪਾਂ ਨੂੰ ਮਜ਼ਬੂਤੀ ਨਾਲ ਰਹਿਣਾ ਪਊਗਾ। ਉਹ ਕੰਮ ਜਿਸ ਤਰ੍ਹਾਂ ਤੁਸੀਂ, ਉਹਦੇ ਨਾਲ ਮੈਂ 100% ਸਹਿਮਤ ਹਾਂ ਵੀ ਅਗਰ ਦੇਸ਼ ਨੂੰ ਅੱਜ ਦੇ ਦਿਨ ਤਰੱਕੀ ਤੇ ਕੋਈ ਲੈ ਕੇ ਜਾ ਸਕਦਾ ਹੈ ਤੇ ਖਾਸ ਤੌਰ ਤੇ ਪੰਜਾਬ ਨੂੰ ਕੋਈ ਤਰੱਕੀ ਤੇ ਲੈ ਕੇ ਜਾ ਸਕਦਾ ਹੈ, ਉਹ ਬੀਜੇਪੀ ਲੈ ਕੇ ਜਾ ਸਕਦੀ ਹੈ। ਅੱਜ ਪੰਜਾਬ ਨੇ ਹਮੇਸ਼ਾ ਹਿੰਦੁਸਤਾਨ ਵਾਸਤੇ, ਚਾਹੇ ਤੁਰਕ ਆਏ, ਚਾਹੇ ਮੁਗਲ ਆਏ, ਚਾਹੇ ਅੰਗਰੇਜ਼ ਆਏ, ਛਾਤੀ ਡਾਹੀ ਹੈ ਪੰਜਾਬ ਨੇ ਹਮੇਸ਼ਾ।
ਲਾਲ ਕਣਕ ਮੰਗਾਉਂਦੇ ਸੀ ਅਮਰੀਕਾ ਤੋਂ, ਅੰਨ ਦੀ ਲੋੜ ਸੀ, ਉਦੋਂ ਢਿੱਡ ਭਰਿਆ ਪੰਜਾਬ ਨੇ। ਅੱਜ ਪੰਜਾਬ ਨੂੰ ਲੋੜ ਹੈ, ਅੱਜ ਪੰਜਾਬ ਨੂੰ ਬਾਂਹ ਫੜਨ ਵਾਲੇ ਦੀ ਲੋੜ ਹੈ। ਮੇਰਾ ਤਾਂ ਇੱਕ ਸਿੱਧਾ ਜਿਹਾ ਤੁਹਾਡੇ ਰਾਹੀਂ ਵੈਸਟ ਦੀ ਜਨਤਾ ਨੂੰ, ਤੁਸੀਂ ਕਾਰਜਕਰਤਾ ਹੋ, ਲੋਕਾਂ 'ਚ ਜਾਓਗੇ, ਲੋਕ ਤੁਹਾਡੀ ਗੱਲ ਮੰਨਦੇ ਆ ਧੀਰ ਸਾਹਿਬ। ਲੋਕਾਂ ਤੋਂ ਇੱਕ ਸਵਾਲ ਪੁੱਛ ਲਿਓ ਵੀ ਤੁਸੀਂ ਸਮਝਦੇ ਹੋ ਵੀ ਭਗਵੰਤ ਮਾਨ ਜਾਂ ਆਹ ਜਿਹੜੀ ਜੇਬੀ ਆਪੋਜੀਸ਼ਨ ਹੈ ਕਾਂਗਰਸ ਵਾਲੇ, ਆਹ ਪੰਜਾਬ ਦਾ ਭਲਾ ਕਰ ਦੇਣਗੇ ਸਾਹਿਬ? ਚੱਦਰਾਂ ਵਿਛਾ ਕੇ ਬੈਠੇ ਆ ਸਾਹਿਬ, ਚੱਦਰਾਂ ਵਿਛਾ ਕੇ ਬੈਠੇ ਆ, ਸਿੱਟੀ ਤੁਰਿਆ ਮਾਲ। 6 ਮਹੀਨੇ ਜਿਨ੍ਹਾਂ ਨੂੰ ਐਮਪੀ ਬਣਾ ਕੇ ਭੇਜਿਆ, ਰੁਪਈਏ ਰੱਖਣ ਨੂੰ ਥਾਂ ਨਹੀਂ ਮਿਲੀ, ਮੰਜੇ ਦੇ ਹੇਠਾਂ 10 ਕਰੋੜ ਰੁਪਈਏ ਸਰਕਾਰ ਰੱਖੇ ਸੀਗੇ, ਉਹ ਆਪਣਾ ਭਲਾ ਕਰ ਦੇਣਗੇ ਸਾਹਿਬ? ਇਹ ਜਿਹੜੇ ਮੁੱਖ ਮੰਤਰੀ ਸਾਹਿਬ ਹੁਣ ਤੁਰੇ ਫਿਰਦੇ ਆ, ਜਿਸ ਕਿਸਮ ਦੇ ਇਲਜ਼ਾਮ ਲੱਗੇ ਆ, ਮਸਲਾ ਇਲਜ਼ਾਮਾਂ ਦਾ ਨਹੀਂ ਸਾਹਿਬ। ਮਸਲਾ ਆ ਨਹੀਂ ਵੀ ਕਾਂਗਰਸ ਦਾ ਇੱਕ ਲੀਡਰ ਸਟੇਜ ਤੇ ਖੜ ਕੇ ਕਹਿੰਦਾ ਮੈਨੂੰ ਸੋਨੇ ਦਾ ਕੜਾ ਦੇ, ਇਹਨਾਂ ਚੋਂ ਕੋਈ ਲੀਡਰ ਕਹਿੰਦਾ ਮੇਰੇ ਚੂੜੀ ਦੇ। ਇਹ ਚੂੜੀਆਂ ਕੜੇ ਮੰਗਣ ਵਾਲੇ ਸਾਹਿਬ ਇਹ ਪੰਜਾਬ ਦਾ ਭਲਾ ਨਹੀਂ ਕਰ ਸਕਦੇ। ਇਹਨਾਂ 'ਚ ਸੋਚ ਹੀ ਹੈ ਨਹੀਂ। ਅੱਜ ਸੋਚ ਜਿਹੜੀ ਹੈ, ਅੱਜ ਪੰਜਾਬ ਦੇ ਲੋਕਾਂ ਨੂੰ ਇਹ ਫੈਸਲਾ ਕਰਨਾ ਪਊਗਾ ਵੀ ਇਸ ਲੋਟੂ ਟੋਲੇ ਤੋਂ ਕਿਵੇਂ ਬਚਾਇਆ ਜਾਵੇ ਪੰਜਾਬ ਨੂੰ, ਇਸ ਕੱਟੜਵਾਦ ਦੀ ਸੋਚ ਵਾਲਿਆਂ ਤੋਂ ਪੰਜਾਬ ਨੂੰ ਕਿਵੇਂ ਬਚਾਇਆ ਜਾਵੇ। ਇਹਦੇ ਵਾਸਤੇ ਪੰਜਾਬੀਆਂ ਨੂੰ ਸਿਰ ਜੋੜ ਕੇ ਬੈਠਣਾ ਪਊਗਾ ਸਾਹਿਬ। ਸਾਰਿਆਂ ਦਾ ਮਸਲਾ ਹੈ, ਇਕੱਲੇ ਸੁਨੀਲ ਜਾਖੜ ਦਾ ਨਹੀਂ ਹੈ, ਇਕੱਲੇ ਬੀਜੇਪੀ ਦਾ ਨਹੀਂ, ਇਹ ਹਰੇਕ, ਕਿਉਂਕਿ ਜਿਹੜੀ ਇੱਥੇ ਪੰਜਾਬ ਵਸੂਗਾ, ਨਹੀਂ ਤਾਂ ਉਹ ਹਾਲਾਤ ਦੇਖੇ ਸੀ ਜਦੋਂ ਇਹਨਾਂ ਸਾਰੀ ਪਾਰਟੀਆਂ ਨੇ ਬਾਈਕਾਟ ਕਰਕੇ ਬਹਿ ਗਏ ਸੀ, ਇਲੈਕਸ਼ਨ ਹੀ ਨਹੀਂ ਕਰਨ ਦਿੰਦੇ ਸੀ। ਤਾਂ ਲਾ ਫਰਮਾਨ ਆ ਜਾਊਗਾ ਵੀ ਨਹੀਂ ਕਰਨ ਦਿੰਦੇ, ਇਲੈਕਸ਼ਨ ਨਹੀਂ ਹੋਣ ਦਿੰਦੇ। ਫੇਰ ਅੱਜ ਇਸ ਕਰਕੇ ਮੈਂ ਬੇਨਤੀ ਕਰਨਾ ਹੈ ਸਾਥੀਓ, ਦਾ ਮਸਲਾ ਇੱਕ ਵੋਟ ਦਾ ਨਹੀਂ, ਕੀ ਫਰਕ ਪੈਂਦਾ ਹੈ, ਵੋਟ ਹੈ, ਮੇਰੇ ਘਰੇ ਆ ਗਿਆ ਸੀ ਮੰਤਰੀ, ਕਹਿ ਗਿਆ ਨਾ, ਮੰਤਰੀਆਂ ਨੇ ਪਛਾਣਨਾ ਨਹੀਂ ਸਾਹਿਬ ਮੁੜ ਕੇ। ਮੰਤਰੀਆਂ ਨੂੰ ਇਹਨਾਂ ਦਾ ਮੁੱਖ ਮੰਤਰੀ ਨਹੀਂ ਪਛਾਣਦਾ, ਇਹਨਾਂ ਨੇ ਆਪਾਂ ਨੂੰ ਨਹੀਂ ਪਛਾਣਨਾ। ਵਰਤਣਾ ਤਾਂ ਆਪਾਂ ਹੀ ਹੈ ਸਾਹਿਬ, ਆਪਾਂ ਇੱਕ ਦੂਜੇ ਦੇ ਕੰਮ ਆਣਾ, ਨਾਲ ਖੜ ਕੇ ਪੰਜਾਬ ਦੇ ਭਲੇ ਵਾਸਤੇ ਆਪਾਂ ਨੂੰ ਇਕੱਠੇ ਹੋ ਕੇ ਸ਼ੀਤਲ ਅੰਗੁਰਾਲ ਜੀ ਨੂੰ ਜਿਤਾ ਕੇ ਭੇਜੀਏ, ਤਾਂ ਕਿ ਇੱਕ ਸੁਨੇਹਾ ਲੱਗੇ, ਚਾਹੇ ਕੇਜਰੀਵਾਲ ਸਾਹਿਬ ਅੰਦਰ ਬੈਠੇ ਹੈ, ਪਤਾ ਲੱਗੂਗਾ ਵੀ ਪਹਿਲਾਂ 13-0 ਦਾ ਜਿਹੜਾ ਹਾਲ ਹੋਇਆ, ਹੁਣ ਆਹ ਹਾਲ ਹੋਊਗਾ। ਸਰਕਾਰ ਦਾ ਪਤਾ ਨਹੀਂ ਜਾਵੇ ਨਾ ਜਾਵੇ, ਮੁੱਖ ਮੰਤਰੀ ਜ਼ਰੂਰ ਜਾਣਗੇ ਸਾਹਿਬ। ਅਗਲਾ ਜੋ ਵੀ ਮੁੱਖ ਮੰਤਰੀ ਬਣੂਗਾ, ਕੰਨ ਖੜੇ ਹੋ ਜਾਣਗੇ। ਦੋਨੋਂ ਗੱਲਾਂ, ਇੱਕ ਤਾਂ ਲੁੱਟਣਾ ਛੱਡੋ ਪੰਜਾਬ ਨੂੰ, ਦੂਜਾ ਜਿਹੜੀ ਜ਼ਿੰਮੇਵਾਰੀ ਮਿਲੀ ਹੈ ਸਰਕਾਰ ਦੀ, ਪੰਜਾਬ ਦੇ ਅੰਦਰ ਅਮਨ ਸ਼ਾਂਤੀ ਬਹਾਲ ਕਰੋ। ਇੱਥੇ ਮੈਨੂੰ ਨਹੀਂ ਪਤਾ, ਪ੍ਰਧਾਨ ਜੀ ਆਪਣੇ ਦੱਸ ਦਿਓ, ਫਿਰੋਜ਼ਪੁਰ ਦੱਸ ਦਿਓ, ਦੂਜੇ ਏਰੀਆ 'ਚ ਆਪਣੇ ਦੱਸ ਦਿਓ, ਉੱਥੇ ਕੀ ਹੋਇਆ ਹੈ। ਸਾਰਿਆਂ ਦੇ ਘਰੇ ਟੈਲੀਫੋਨ ਆਉਂਦੇ ਆ ਸਾਹਿਬ। ਆਹ ਤਾਂ ਦੁਕਾਨ ਤਾਂ ਬਹੁਤ ਵੱਡੀ ਹੈ ਆਪਣੀ ਤਾਂ, ਅੱਜ ਤਾਂ ਛੋਟੀ ਮੁਨਿਆਰੀ ਵਾਲਿਆਂ ਕੋਲ ਆਉਣ ਲੱਗੇ ਟੈਲੀਫੋਨ ਵੀ ਭੇਜ ਦੀਂ 5 ਲੱਖ ਰੁਪਏ ਨੇ ਤੇਰੇ ਜਵਾਕ ਦਾ, ਸਾਨੂੰ ਪਤਾ ਕਿਹੜੇ ਥਾਂ ਬੈਠਾ, ਕਿਹੜੇ ਪੜ੍ਹਨ ਜਾਂਦਾ, ਕਿੱਥੇ ਪੜ੍ਹਨ ਜਾਂਦਾ।
ਹਰੇਕ ਥਾਂ ਮਸਲਾ, ਕੋਈ ਬੰਦਾ ਵੀ ਸੇਫ ਹੈ ਨਹੀਂ ਸੀ। ਉਹ ਲਾਅ ਐਂਡ ਆਰਡਰ ਸਿਚੁਏਸ਼ਨ ਦੇ ਅੰਦਰ ਇਹੋ ਜਿਹੇ ਹਾਲਾਤ ਬਣ ਗਏ, ਹਰੇਕ ਦਾ ਜੀ ਹੋ ਗਿਆ ਵੀ ਚਲੋ ਖੜੇ ਹੋ ਕੇ ਮਾਰੋ ਜੀ ਟੈਲੀਫੋਨ, ਪੈਸੇ ਤਾਂ ਆ ਹੀ ਜਾਣੇ। ਲੋਕਾਂ ਦਾ ਵਿਸ਼ਵਾਸ ਉੱਠ ਗਿਆ ਸਰਕਾਰ ਚੋਂ। ਇਹ ਜੀ ਵਿਸ਼ਵਾਸ, ਬੇਵਿਸ਼ਵਾਸੀ ਸਰਕਾਰ ਦੇ ਉੱਪਰ ਵੋਟ ਦੇ ਕੇ ਸਭ ਵੋਟ ਖਰਾਬ ਨਾ ਕਰੀਏ, ਲੋਕਾਂ ਨੂੰ ਕਨਵਿੰਸ ਕਰੀਏ। ਸਪੋਰਟਸ ਤੇ ਜਿਹੜੀ ਇੰਡਸਟਰੀ ਦੇ ਮਸਲੇ ਹੈ, ਕੋਈ ਆਇਓ, ਮੈਂ ਧੀਰ ਸਾਹਿਬ ਤੋਂ ਵੀ ਲੈ ਲੂੰਗਾ। ਅੱਜ ਕੱਲ੍ਹ ਉਹਨਾਂ ਦੀ ਡਿਸਕਸ਼ਨ ਚੱਲ ਰਹੀ ਹੈ, ਆਪਾਂ ਆਪਣੀ ਰਿਪਰੈਜ਼ੈਂਟੇਸ਼ਨ ਵੀ ਦੇ ਦਈਏ, ਕੋਈ ਕੰਪੋਜ਼ਿਟ ਬਣਾ ਲਾਂਗੇ ਸਪੋਰਟਸ ਦੀ ਵੀ। ਬਾਕੀ ਲੁਧਿਆਣੇ ਵਾਲੇ ਇੰਡਸਟਰੀ ਦਾ ਉਹ ਆ ਕੇ ਉਹ ਦਿਨ ਲੈ ਗਏ ਸੀਗੇ ਉਹ ਸਾਰੇ, ਉਹਨਾਂ ਦੇ ਬਾਕੀ ਵੀ ਕੰਪੋਜ਼ਿਟ ਬਣਾ ਕੇ ਉਹ ਵੀ ਰਿਕੁਐਸਟ ਕਰਕੇ ਆਪਾਂ ਕਰਾਵਾਂਗੇ। ਪਰ ਅੱਜ ਮਸਲਾ ਉਸ ਤੋਂ ਵੀ ਅੱਗੇ ਪੰਜਾਬ ਦਾ ਹੈ। ਇਹਦੇ ਵਾਸਤੇ ਅੱਜ ਤੁਹਾਡੇ ਕੋਲ ਮੈਂ ਹਾਜ਼ਰ ਹੋਇਆ, ਬੇਨਤੀ ਕਰਨ ਆਇਆ, ਹੁੰਮ ਹੁਮਾ ਕੇ 10 ਤਰੀਕ ਨੂੰ ਸ਼ੀਤਲ ਜੀ ਨੂੰ ਆਪਾਂ ਬਣਾ ਕੇ ਕਾਮਯਾਬ ਕਰੀਏ ਤਾਂ ਕਿ ਮੈਸੇਜ ਜਿੰਦਾਬਾਦ। ਨਤੀਜਿਆਂ ਦਾ ਬਹੁਤ ਡੂੰਘਾ ਪ੍ਰਭਾਵ ਪਊਗਾ ਪੰਜਾਬ ਦੇ ਭਵਿੱਖ ਤੇ, ਕਿਉਂਕਿ ਜਿਸ ਕਿਸਮ ਦੇ ਨਾਲ ਲੂਟ ਖਸੋਟ, ਜਿਸ ਕਿਸਮ ਦੇ ਨਾਲ ਕਰਪਸ਼ਨ ਪੰਜਾਬ ਦੇ ਅੰਦਰ ਅੱਜ ਚੱਲ ਰਹੀ ਹੈ, ਜਿਸ ਤਰ੍ਹਾਂ ਦੇ ਲਾਅ ਐਂਡ ਆਰਡਰ ਕੋਲੈਪਸ ਹੋਇਆ ਖੜਾ ਪੰਜਾਬ ਦੇ ਅੰਦਰ, ਉਸ ਦੇ ਉੱਤੋਂ ਹੁਣ ਜਿਹੜਾ ਕੱਟੜਵਾਦ ਦੀ ਜਿਹੜੀ ਸੋਚ ਇੱਥੇ ਪੈਰ ਜਮਾਉਣ ਲੱਗੀ ਹੈ, ਉਹਨਾਂ ਸਾਰਿਆਂ ਦੇ ਉੱਤੇ ਠੱਲ੍ਹ ਪਾਉਣ ਵਾਸਤੇ ਮੈਂ ਸਮਝਦਾ ਵੀ ਜਲੰਧਰ ਵੈਸਟ ਇੱਕ ਨਵੀਂ ਪਿਰਤ ਪਾਊਗਾ, ਇੱਕ ਫੁੱਲ ਸਟਾਪ ਲਾਊਗਾ। ਇਹ ਸਾਰੇ ਜਿਹੜਾ ਦੁਖਾਂਤ ਅੱਜ ਪੰਜਾਬ ਦੇ ਨਾਲ ਹੋ ਰਿਹਾ, ਉਹਦੇ ਉੱਤੇ ਫੁੱਲ ਸਟਾਪ ਲਾਉਣ ਵਾਸਤੇ ਜਲੰਧਰ ਵੈਸਟ ਦੇ ਲੋਕਾਂ ਨੇ ਮਨ ਲੱਗਦਾ ਮਨ ਬਣਾ ਰੱਖਿਆ ਹੈ। ਸ਼ੀਤਲ ਅੰਗੁਰਾਲ ਜੀ ਨੂੰ, ਬੀਜੇਪੀ ਨੂੰ ਮੌਕਾ ਦੇਣਗੇ, ਕਿਉਂਕਿ ਬਾਕੀ ਸਾਰੀ ਪਾਰਟੀਆਂ ਨੂੰ ਵਰਤ ਕੇ ਦੇਖ ਲਿਆ ਤੇ ਪੰਜਾਬ ਦੀ ਹਾਲਾਤ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ।
ਜਾਖੜ ਸਾਹਿਬ, ਸ਼ੀਤਲ ਅੰਗੁਰਾਲ ਹੁਣਾਂ ਨੇ ਆਪਣੇ ਫੇਸਬੁੱਕ ਹੈਂਡਲ ਦੇ ਉੱਤੇ ਆਮ ਆਦਮੀ ਪਾਰਟੀ ਦੇ ਕੁਝ ਲੀਡਰਾਂ ਦੇ ਨਾਮ ਲੈ ਕੇ ਨਸ਼ਰ ਵੀ ਕੀਤਾ। ਇਹਨੂੰ ਕਿਵੇਂ ਦੇਖਦੇ ਹੋ? ਅੱਜ ਚਰਨਜੀਤ ਸਿੰਘ ਚੰਨੀ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ, ਉਹਨਾਂ ਦਾ ਇਹ ਸੁਝਾਅ ਹੈ ਕਿ ਸ਼ੀਤਲ ਅੰਗੁਰਾਲ ਨੂੰ ਜਿਹੜੇ ਖੁਲਾਸੇ ਕਰ ਦੇਣੇ ਚਾਹੀਦੇ ਨੇ ਤੇ ਸਬੂਤ ਜਿਹੜੇ ਨੇ ਉਹ ਦਿਖਾਉਣੇ ਚਾਹੀਦੇ ਨੇ ਮੁੱਖ ਮੰਤਰੀ ਨੂੰ।
ਉਹਨਾਂ ਨੇ ਸਿੱਧੇ ਤੌਰ ਤੇ ਸੀਐਮ ਸਾਹਿਬ ਦੇ ਭੈਣ ਤੇ ਪਰਿਵਾਰ ਦੇ ਲਾਇਆ ਕਿ ਉਹਨਾਂ ਨੂੰ ਜਿਹੜੇ ਪੈਸੇ ਸਾਰੇ ਫੰਡਿੰਗ, ਸਾਰੇ ਜਿਹੜੇ ਕੰਮ ਮਾੜੇ ਕੰਮ ਚੱਲਦੇ, ਉਹਦੇ ਪੈਸੇ ਜਾਂਦੇ ਸੀਗੇ।
ਦੇਖੋ, ਆਪਣੇ ਆਪ ਦੇ ਅੰਦਰ ਤੁਸੀਂ ਦੇਖੋ ਕਿ ਲੱਗੇ ਹੈ ਇਲਜ਼ਾਮ, ਉਹ ਤਾਂ ਇੱਕ ਪਾਸੇ ਰਹਿ ਗਈ ਗੱਲ, ਪਰ ਦੂਜੇ ਪਾਸੇ ਦੇਖਣ ਵਾਲੀ ਗੱਲ ਹੈ ਵੀ ਚੀਫ ਮਿਨਿਸਟਰ ਦੀ ਕੁਰਸੀ ਦਾ ਇੱਕ ਰੁਤਬਾ ਹੁੰਦਾ, ਇੱਕ ਸਟੇਟਸ ਹੁੰਦਾ ਹੈ। ਅੱਜ ਆਹ ਹਾਲਾਤ ਬਣ ਗਏ, ਮੁੱਖ ਮੰਤਰੀ ਦੇ ਖੁਦ ਤੇ ਨਹੀਂ, ਉਹਨਾਂ ਦੇ ਪਰਿਵਾਰ ਤਾਈਂ ਆਹ ਜਿਹੜੀ ਭ੍ਰਿਸ਼ਟਾਚਾਰ ਦੀ ਆਂਚ ਹੈ, ਉੱਥੇ ਤਾਈਂ ਪਹੁੰਚਣ ਲੱਗੀ ਹੈ। ਅੱਜ ਤਾਈਂ ਲੋਕ ਗੱਲ ਕਰਦੇ ਸੀ, ਕੁਝ ਤਾਂ ਲੀਡਰ ਵੀਡੀਓ ਤੇ ਵੀ ਹੈਗੇ, ਸੋ ਕਾਲਡ ਆਪੋਜੀਸ਼ਨ ਕਾਂਗਰਸ ਦੇ ਪ੍ਰਧਾਨ ਤਾਂ ਖੜੇ ਹੋ ਕੇ ਮੇਰੇ ਖਿਆਲ 'ਚ ਸੋਨੇ ਦਾ ਕੜਾ ਮੰਗੀ ਜਾਂਦੇ ਸੀਗੇ। ਇੱਥੇ ਚਰਚਾ ਹੋ ਰਹੀ ਹੈ ਵੀ ਇੱਥੇ ਸੋਨੇ ਦੀ ਚੂੜੀਆਂ ਵੀ ਮੰਗੀਆਂ ਜਾ ਰਹੀਆਂ, ਕਿਉਂਕਿ ਬਹੁਤ ਸਾਰੇ ਲੀਡਰ ਇੱਥੇ, ਕਿਉਂਕਿ ਇੰਡਸਟਰੀਅਲ ਟਾਊਨ ਹੈ, ਚਾਹੇ ਲੁਧਿਆਣਾ ਦੇਖਿਆ, ਉੱਥੇ ਸਾਰੇ ਲੀਡਰਾਂ ਦੇ ਸਾਰੇ ਦੇ ਸਾਰੇ ਪਰਿਵਾਰ ਉੱਥੇ ਪਹੁੰਚੇ ਸੀਗੇ। ਇੱਥੇ ਵੀ ਜਲੰਧਰ ਕਿਉਂਕਿ ਇੰਡਸਟਰੀ ਦਾ ਘਰ ਹੈ, ਇੱਥੇ ਚੰਗਾ ਸਰਮਾਏਦਾਰ ਵਸਦੇ ਹੈ, ਤੇ ਸਾਰੇ ਇੱਥੇ ਆ ਕੇ ਲੋਕਾਂ ਨੂੰ ATM ਸਮਝ ਰੱਖਿਆ।
ਲੋਕਾਂ ਦੀ ਜੇਬਾਂ ਕੰਨੀ ਇਹਨਾਂ ਦਾ ਅੱਖ ਹੈਗੀ। ਇਸ ਕਰਕੇ ਹੋਰ ਵੀ ਜ਼ਰੂਰੀ ਹੋ ਜਾਂਦਾ ਹੈ ਪੰਜਾਬ ਨੂੰ ਇਸ ਕਿਸਮ ਦੀ ਸੋਚ ਤੋਂ ਬਚਾਇਆ ਜਾਵੇ, ਪੰਜਾਬ ਨੂੰ ਇਸ ਲੋਟੂ ਟੋਲੇ ਤੋਂ ਬਚਾਇਆ ਜਾਵੇ, ਕਿਉਂਕਿ ਇਹਨਾਂ ਸਾਰੇ ਨੇ ਪੰਜਾਬ ਨੂੰ ਚਾਹੇ 6 ਮਹੀਨੇ ਪਹਿਲਾਂ ਕਾਂਗਰਸ ਦੀ ਸਰਕਾਰ ਰਹੀ ਉਦੋਂ ਜਾਂ ਹੁਣ, ਲੁੱਟਣ ਦੇ ਇਲਾਵਾ, ਲੋਕਾਂ ਨੂੰ ਸਰਮਾਏ ਨੂੰ ਲੁੱਟਣ ਦੇ ਇਲਾਵਾ ਕੋਈ ਕੰਮ ਇੱਥੇ ਨਹੀਂ ਹੋਇਆ।
ਜਾਖੜ ਸਾਹਿਬ, ਬੀਤੇ ਦਿਨੀ ਅਮਰਿੰਦਰ ਸਿੰਘ ਰਾਜਾ ਵੜਿੰਗ ਜਲੰਧਰ ਪਹੁੰਚੇ ਸਨ। ਉਹਨਾਂ ਕਿਹਾ ਹੈ ਕਿ ਲੋਕਾਂ ਦਾ ਕਹਿਣਾ ਹੈ ਕਿ ਬੀਜੇਪੀ ਤੇ ਆਮ ਆਦਮੀ ਪਾਰਟੀ ਜਿਹੜੀ ਹੈ ਡਰਾ ਧਮਕਾ ਕੇ ਲੋਕਾਂ ਕੋਲੋਂ ਵੋਟ ਬਟੋਰਨ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਲੋਕ ਅੰਦਰ ਖਾਤੇ ਕਹਿੰਦੇ ਨੇ ਕਿ ਵੋਟ ਕਾਂਗਰਸ ਨੂੰ ਪਾਈ ਜਾਵੇਗੀ। ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਮੈਂ ਸਮਝਦਾ ਦੋਨੋਂ ਇਕੱਠੇ ਹੈ, ਇੱਕ ਹੀ ਸਿੱਕੇ ਦੇ ਦੋ ਪਹਿਲੂ ਹੈ। ਕੱਲ ਰਾਹੁਲ ਗਾਂਧੀ ਜੀ ਉੱਥੇ ਕਹਿ ਰਹੇ ਸੀ ਵੀ ਮੈਂ ਕੇਜਰੀਵਾਲ ਸਾਹਿਬ ਜੇਲ੍ਹ 'ਚ ਇਸ ਕਰਕੇ ਚਿੰਤਿਤ ਹਾਂ। ਇਹ ਜਿਹੜੇ ਪ੍ਰਧਾਨ ਜੀ ਜਿਹੜੇ ਅੱਜ ਕਹਿ ਰਹੇ ਆ, ਇਹ ਮੈਨੂੰ ਲੱਗਦਾ ਕੱਲ ਉੱਥੇ ਦਿੱਲੀ 'ਚ ਤੁਸੀਂ ਦੇਖੋਗੇ ਧਰਨਾ ਲੱਗਦੇ, ਰਾਹੁਲ ਜੀ ਦੇ ਨਾਲ ਖੜੇ ਹੋਣਗੇ ਕੇਜਰੀਵਾਲ ਸਾਹਿਬ ਨੂੰ ਛੁਡਾਉਣ ਵਾਸਤੇ। ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਉਣਾ ਬੰਦ ਕਰੇ ਕਾਂਗਰਸ ਤੇ ਆਮ ਆਦਮੀ ਪਾਰਟੀ, ਦੋਨੋਂ ਇਕੱਠੇ ਹੈ, ਗੁੰਮਰਾਹ ਕਰ ਰਹੇ ਲੋਕਾਂ ਨੂੰ। ਇਸ ਗੁੰਮਰਾਹ ਕਰਨ ਦਾ ਫਾਇਦਾ ਉਠਾ ਕੇ ਇਹ ਜਿਹੜੀ ਸੀਟਾਂ ਲੈ ਕੇ ਗਏ ਹੈ ਇੱਥੋਂ, ਮੈਂ ਸਮਝਦਾ ਪੰਜਾਬ ਦੇ ਨਾਲ ਸਰਾਸਰ ਧੋਖਾ ਹੋਇਆ ਹੈ। ਤੇ ਹੁਣ ਪੰਜਾਬ ਦੇ ਲੋਕ ਜਾਗਰੂਕ ਹੈ, ਕਿਉਂਕਿ ਇਹ ਦੋਨੋਂ ਰਲ ਕੇ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰ ਰਹੇ।
ਨਹੀਂ, ਪਰ ਉਹ ਕਹਿੰਦੇ ਜੀ ਉਹ ਦੇਸ਼ ਦਾ ਇਲੈਕਸ਼ਨ ਸੀਗਾ, ਇਸ ਕਰਕੇ ਇਕੱਠੇ ਕਰਕੇ ਲੜਿਆ ਸੀਗਾ ਕਿ ਇੱਕ ਜਿਹੜੀ ਸੰਵਿਧਾਨ ਬਚਾਉਣ ਦੀ ਲੜਾਈ ਸੀਗੀ, ਪਰ ਇਹ ਜਿਹੜੇ ਪੰਜਾਬ ਇਲੈਕਸ਼ਨ ਇਹ ਉਸ ਚੀਜ਼ ਤੋਂ ਅਲੱਗ ਹੈ।
ਕਿਉਂ?
ਇਹ ਸਾਡੀ ਅੰਮ੍ਰਿਤਸਰ
ਪੰਜਾਬ ਦੇ ਉੱਤੇ ਸੰਵਿਧਾਨ ਲਾਗੂ ਨਹੀਂ ਹੁੰਦਾ। ਇੱਥੇ ਸਿਰਫ ਲੁੱਟਣ ਦਾ ਸੰਵਿਧਾਨ ਲਾਗੂ ਹੁੰਦਾ ਹੈ। ਕਿਸੇ ਇੱਕ ਪੁਰਾਣੇ ਮੁੱਖ ਮੰਤਰੀ ਦੇ ਘਰੋਂ 10 ਕਰੋੜ ਰੁਪਏ ਮਿਲ ਗਏ, ਇੱਥੇ ਤੁਸੀਂ ਲੋਕਾਂ ਨੂੰ ਲੁੱਟੀ ਜਾਂਦੇ ਹੋ ਰਲ ਕੇ ਹੁਣ ਸਾਰੇ ਦੋਨੋਂ, ਤੇ ਇਹਦੇ ਵਿੱਚ ਸੰਵਿਧਾਨ ਨਹੀਂ ਲਾਗੂ ਹੁੰਦਾ। ਪੰਜਾਬ ਕੋਈ ਸੰਵਿਧਾਨ ਤੋਂ ਪਾਸੇ ਹੈ?
ਡਾਕਟਰ ਚੰਨੀ ਜੀ ਦੀ ਪ੍ਰੈਸ ਕਾਨਫਰੰਸ ਹੋਈ ਹੈ, ਉਹਨਾਂ ਦਾ ਇਹ ਕਹਿਣਾ ਹੈਗਾ ਕਿ ਜਿਹੜਾ ਸ਼ੀਤਲ ਅੰਗੁਰਾਲ ਹੈ, ਇਹ ਪਹਿਲਾਂ ਇਹਨਾਂ ਦਾ ਟੂਲ ਸੀ ਹੱਥ ਸੀਗਾ ਆਮ ਆਦਮੀ ਪਾਰਟੀ ਦਾ, ਇਹ ਦੜੇ ਸੱਟੇ ਦਾ ਕੰਮ ਕਰਾਉਂਦਾ ਸੀ। ਹੁਣ ਦੜੇ ਸੱਟੇ ਦਾ ਕੰਮ ਜਿਹੜਾ ਆਮ ਆਦਮੀ ਪਾਰਟੀ ਦੇ ਦੂਸਰੇ ਐਮਐਲਏ ਕੋਲ ਆ ਗਿਆ ਹੈਗਾ, ਤੇ ਇਹ ਹੁਣ ਇਸ ਕਰਕੇ ਜਿਹੜਾ ਹੈਗਾ ਦੋਨੋਂ ਮਿਲੇ ਹੋਏ ਨੇ, ਤੇ ਇਹਨਾਂ ਨੂੰ ਜਿਹੜਾ ਜ਼ਿਆਦਾ ਸੀਐਮ ਸਾਹਿਬ ਨੂੰ ਰਿਜ਼ਾਈਨ ਕਰਨਾ ਚਾਹੀਦਾ ਜਾਂ ਜਿਹੜੀ ਹੈਗੀ ਹੈ ਸ਼ੀਤਲ ਅੰਗੁਰਾਲ ਗਲਤ ਕਹਿ ਰਹੇ ਤੇ ਉਹਦੀ ਗ੍ਰਿਫਤਾਰੀ ਹੋਣੀ ਚਾਹੀਦੀ।
ਦੇਖੋ, ਗ੍ਰਿਫਤਾਰੀਆਂ ਤਾਂ ਬਹੁਤ ਹੋਣੀ ਚਾਹੀਦੀਆਂ। ਇਹ ਇਲਜ਼ਾਮ ਤਾਂ ਸ਼ੀਤਲ ਅੰਗੁਰਾਲ ਨੇ ਲਾਏ, ਉਹ ਅੱਜ ਤਾਂ ਐਮਐਲਏ ਵੀ ਹੈ ਨਹੀਂ, ਇਸੇ ਕਰਕੇ ਇਲੈਕਸ਼ਨ ਹੋ ਰਿਹਾ। ਤੇ ਚੰਨੀ ਜੀ ਤੇ ਤਾਂ ਖੁਦ ਮੁੱਖ ਮੰਤਰੀ ਨੇ ਵਿਧਾਨ ਸਭਾ ਦੇ on the floor of the house ਲਾਏ ਸੀਗੇ। Either that is misleading the house, ਉਹਨਾਂ ਦਾ ਉਸ ਹਿਸਾਬ ਨਾਲ ਜਾਣਾ ਚਾਹੀਦਾ ਜਾਂ ਮੁੱਖ ਮੰਤਰੀ ਜੀ ਨੂੰ ਕਾਰਵਾਈ ਕਰਨੀ ਚਾਹੀਦੀ ਹੈ। ਸ਼ੀਤਲ ਅੰਗੁਰਾਲ ਦਾ ਨੰਬਰ ਤਾਂ ਬਾਅਦ 'ਚ ਹੀ ਆਊਗਾ, ਪਹਿਲਾਂ ਤਾਂ ਜਿਹੜੇ ਮੁੱਖ ਮੰਤਰੀ ਨੇ ਦੇ ਘਰੋਂ ਪਕੜੇ ਗਏ ਸਭ 10 ਕਰੋੜ ਰੁਪਏ ਪਕੜੇ ਗਏ ਹੈ। ਅਜੇ ਤਾਈਂ ਤਾਂ ਉਹ ਹੀ ਕਾਰਵਾਈ ਨਹੀਂ ਹੋਈ, ਕਦੋਂ ਕਿਸੇ ਤੇ ਕਾਰਵਾਈ ਹੋਊਗੀ? ਇਹ ਤਾਂ ਲੋਕਾਂ ਨੂੰ ਮਨ ਬਣਾਉਣਾ ਪਊਗਾ। ਦੇਖੋ, ਨੱਥਾ ਸਿੰਘ ਔਰ ਪ੍ਰੇਮ ਸਿੰਘ both are the same thing। ਇਹ ਦੋਨੋਂ ਰਲੇ ਹੋਏ ਹੈ, ਕਾਂਗਰਸ ਤੇ ਆਮ ਆਦਮੀ ਪਾਰਟੀ।
ਜਾਣਾ ਤਾਂ ਜਿਨ੍ਹਾਂ ਜਿਨ੍ਹਾਂ ਨੇ ਲੁੱਟਿਆ ਹੈ, ਇਹਨਾਂ ਸਾਰਿਆਂ ਤੋਂ ਹੀ ਖਹਿੜਾ ਪੰਜਾਬ ਦੇ ਲੋਕਾਂ ਨੂੰ ਛੁਡਾਉਣਾ ਪਊਗਾ। ਉਹ ਫੈਸਲਾ ਵੋਟ ਦੇ ਰਾਹੀਂ ਹੋਊਗਾ।
ਜਾਖੜ ਸਾਹਿਬ, ਅੱਜ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਨੇ ਵੀ ਆਮ ਆਦਮੀ ਪਾਰਟੀ ਜੁਆਇਨ ਕਰ ਲਿੱਤੀ ਹੈ, ਕਿਵੇਂ ਦੇਖਦੇ ਹੋ? ਈਵੀਐਮ ਦੇ ਵਿੱਚ ਨਾਮ ਤੇ ਜਿਹੜਾ ਬੋਲੇਗਾ, ਹੋ ਸਕਦਾ ਕਿ ਇਲੈਕਸ਼ਨ ਕਮਿਸ਼ਨ ਵੀ ਇਹਦੇ ਤੇ ਕੋਈ ਨਾ ਕੋਈ ਕਾਰਵਾਈ ਕਰੇ।
ਤੁਸੀਂ ਵੀ ਹਮੇਸ਼ਾ ਗੱਲ ਕਰਦੇ ਰਹੇ ਕਿ ਜਿਹੜੀ ਅਕਾਲੀ ਦਲ ਹੈਗੀ ਹੈ, ਚਾਹੇ ਹਾਰ ਚੁੱਕੀ ਹੈ, ਚਾਹੇ ਜਿਸ ਮਰਜ਼ੀ ਹਾਈਅਤ ਹੈਗੀ, ਬਟ ਇੱਕ ਆਪੋਜੀਸ਼ਨ ਇਸ ਤਰੀਕੇ ਦੀ ਪਾਰਟੀ ਦਾ ਮਜ਼ਬੂਤ ਹੋਣਾ ਜ਼ਰੂਰੀ ਹੈ। ਬਟ ਪਹਿਲਾਂ ਉਹਨਾਂ ਤੋਂ ਨਾਮ ਵਾਪਸ ਲੈਣਾ ਕਿ ਸਾਡੇ ਉਮੀਦਵਾਰ ਨਹੀਂ ਹੈਗੇ, ਤੇ ਹੁਣ ਅਕਾਲੀ ਉਹ ਛੱਡ ਕੇ ਹੀ ਆਪਣੀ ਕਿਸੇ ਹੋਰ ਪਾਰਟੀ
ਮੈਂ ਦੁਹਰਾਊਂਗਾ, ਦੇਖੋ, ਮੇਰਾ ਭਗਵੰਤ ਮਾਨ ਜੀ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ, ਰਾਜਨੀਤਿਕ ਵਿਰੋਧ ਹੈ, ਸੋਚ ਦੇ ਨਾਲ ਵਿਰੋਧ ਹੈ, ਜਿਹੜੇ ਕਰਮ ਕਰ ਰਹੇ ਉਹਨਾਂ ਨਾਲ ਵਿਰੋਧ ਹੈ। ਪਰ ਜਦੋਂ ਸਹੀ ਕੋਈ ਗੱਲ ਕਰਦੇ, ਮੈਂ ਵੀ ਸਹੀ ਕਹੂੰਗਾ ਕਿ ਉਹਨਾਂ ਨੇ ਜਿਹੜੀ ਕੱਲ੍ਹ ਗੱਲ ਕੀਤੀ, ਉਹਨਾਂ ਨੇ ਕਿਹਾ ਵੀ ਦੇਖੋ, ਅਕਾਲੀ ਦਲ ਦਾ ਹਾਲ ਆਹ ਹੋ ਗਿਆ, ਸੁਖਬੀਰ ਜੀ ਕਿਤੇ ਹੈ ਤੇ ਤਗੜੀ ਕੋਈ ਹੋਰ ਲਈ ਫਿਰਦਾ। ਆ ਇੰਨੇ ਮਾੜੇ ਦਿਨ ਆ ਗਏ ਕਿਉਂਕਿ ਪਿੰਡਾਂ ਦੇ ਅੰਦਰ ਖਾਸ ਤੌਰ ਤੇ ਜਿਹੜੀ ਸਾਡੀ ਭੈਣਾਂ ਮਾਤਾਵਾਂ ਜਿਹੜੀਆਂ ਹੈਗੀਆਂ, ਉਸ ਉਮਰ ਦੇ ਜਿਹੜੇ ਹੈਗੇ, ਉਹਨਾਂ ਨੂੰ ਨਾ ਤਾਂ ਕਿਸੇ ਇੱਕ ਬੰਦੇ ਵਿਅਕਤੀ ਵਿਸ਼ੇਸ਼ ਨਾਲ ਵੀ ਐਸਜੀਪੀਸੀ ਦਾ ਪ੍ਰਧਾਨ ਕੌਣ ਹੈ ਜਾਂ ਅਕਾਲੀ ਦਲ ਦਾ ਪ੍ਰਧਾਨ ਕੌਣ ਹੈ, ਉਹ ਤਾਂ ਤਕੜੀ ਨੂੰ ਪੰਥ ਮੰਨਦੇ ਆ, ਪੰਥ ਦਾ ਨਿਸ਼ਾਨ ਹੈ ਤਕੜੀ, ਤਕੜੀ ਨੂੰ ਵੋਟਾਂ ਪੈਂਦੀ ਹੈ। ਹੁਣ ਹਾਲਾਤ ਆਹ ਹੋ ਗਏ ਵੀ ਤਕੜੀ ਕੋਈ ਹੋਰ ਲੈ ਗਿਆ, ਉਹ ਤਕੜੀ ਖਾਲੀ ਹੋ ਗਈ। ਅੱਜ ਉੱਥੇ ਮੈਨੂੰ ਲੱਗਦਾ ਨੋਟਾਂ ਨੂੰ ਜ਼ਿਆਦਾ ਵੋਟਾਂ ਪੈਣਗੀਆਂ, ਤਕੜੀ ਨੂੰ ਪੈਣੀਆਂ। ਉਸ ਅਕਾਲੀ ਦਲ ਦੇ ਲੀਡਰਾਂ ਨੂੰ ਆਪਣੇ ਅੰਦਰ ਝਾਤੀ ਮਾਰ ਕੇ ਦੇਖਣਾ ਪਊ।
ਅਕਾਲੀ ਦਲ ਦੇ ਵਿੱਚ ਜਿਹੜੀ ਬਗਾਵਤ ਹੋ ਗਈ, ਇੱਕ ਬਾਗੀ ਧੜਾ ਮੰਨਿਆ ਜਾ ਰਿਹਾ ਜਿਹਨੂੰ ਸੁਖਬੀਰ ਬਾਦਲ ਦੀ ਨਜ਼ਰਾਂ 'ਚ ਬਾਗੀ ਧੜਾ ਹੈਗਾ। ਉੱਥੇ ਇੱਕ ਸਟੇਟਮੈਂਟ ਆਈ ਸੀ ਬੀਬੀ ਹਰਸਿਮਰਨਜੀਤ ਕੌਰ ਜੀ ਦੀ ਕਿ ਬਾਗੀ ਧੜਾ ਹਾਰ ਗਿਆ, ਅਸੀਂ ਜਿੱਤ ਗਏ। ਇਹਨੂੰ ਕਿਸ ਤਰ੍ਹਾਂ ਲੈਂਦੇ ਹੋ?
ਪਤਾ ਨਹੀਂ ਅਜੇ ਇਹਨੂੰ ਜਿੱਤ ਹੀ ਮੰਨੀ ਜਾਂਦੇ ਐ ਵੀ ਉੱਥੇ ਜਿਹੜੇ ਕੱਲ੍ਹ ਤਾਈਂ ਆਪਣਾ ਗਰੂਰ ਕਰਦੇ ਸੀ, ਅਹੰਕਾਰ ਸੀਗਾ ਵੀ ਅਸੀਂ ਵੱਡੇ ਭਰਾ ਹਾਂ। ਤੇ ਮੈਂ ਉਦੋਂ ਵੀ ਬੇਨਤੀ ਕੀਤੀ ਸੀ, ਮੈਂ ਕਿਹਾ ਸੁਖਬੀਰ ਜੀ, ਜਿਸ ਦਿਨ ਮੈਂ ਪ੍ਰਧਾਨ ਬੀਜੇਪੀ ਦਾ ਬਣਿਆ ਸੀ, ਮੈਂ ਕਿਹਾ ਇੱਕ ਪਹਿਲਾਂ ਤਾਂ ਆਹ ਸੋਚ ਛੱਡੋ ਛੋਟੇ ਵੱਡੇ ਵਾਲੀ, ਸਾਰੇ ਬਰਾਬਰ ਦੇ ਭਰਾ ਹੈ ਤੇ ਪੰਜਾਬ 'ਚ ਹਰੇਕ ਕੋਈ ਬਰਾਬਰ ਹੈ ਸਾਰੇ। ਕੋਈ ਕੁਛ ਕਹਿੰਦਾ ਰਹੇ, ਕਾਂਗਰਸ ਵਾਲੇ ਕਹਿੰਦੇ ਰਹਿਣ ਵੀ ਜਿਹਦੇ ਪਗੜੀ ਨਹੀਂ ਉਹ ਮੁੱਖ ਮੰਤਰੀ ਨਹੀਂ ਬਣ ਸਕਦਾ, ਉਹ ਕੁਛ ਕਹਿੰਦੇ ਰਹਿਣ, ਪਰ ਪੰਜਾਬੀਆਂ ਦੇ ਮਨ ਦੇ ਅੰਦਰ ਸਾਰੇ ਲੋਕ ਬਰਾਬਰ ਹੈ। ਤੇ ਬਰਾਬਰੀ ਉਹ ਸ਼ਾਇਦ ਮੇਰੀ ਗੱਲ ਨਹੀਂ ਮੰਨੇ, ਪਰ ਪੰਜਾਬ ਦੇ ਲੋਕਾਂ ਨੇ ਦਿਖਾਤਾ ਵੀ ਵੱਡਾ ਭਰਾ ਕੌਣ ਹੈ ਤੇ ਛੋਟਾ ਭਰਾ ਕੌਣ ਹੈ। ਇਸ ਚੀਜ਼ ਵਿੱਚ ਹੀ ਉਹ ਆਪਣੀ ਜਿੱਤ ਮੰਨਦੇ ਹੈ, ਤਾਂ ਉਹਨਾਂ ਨੂੰ ਮੁਬਾਰਕ ਹੋਵੇ ਸਾਹਿਬ, ਜਿੱਤ ਮੁਬਾਰਕ ਹੋਵੇ ਬੀਬੀ ਜੀ ਨੂੰ।
ਜਾਖੜ ਸਾਹਿਬ, ਆਖਰੀ ਸਵਾਲ ਹੈ, ਸੀਐਮ ਮਾਨ ਆਪਣੇ ਪਰਿਵਾਰ ਸਮੇਤ ਜਲੰਧਰ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ। ਇੱਕ ਪਾਸੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ ਤੇ ਪਤਨੀ ਦੇ ਵੱਲੋਂ ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਨੇ ਸੁਣੀਆਂ ਗਈਆਂ ਨੇ। ਕੀ ਲੱਗਦਾ ਹੈ ਕਿ ਜਲੰਧਰ ਦੇ ਲੋਕਾਂ ਦੇ ਵਿੱਚ ਰਹਿ ਕੇ ਇਹ ਉਹਨਾਂ ਦੀਆਂ ਮੁਸ਼ਕਲਾਂ ਹੱਲ ਕਰ ਸਕਦੇ ਨੇ?
ਬੀਤੇ ਦਿਨੀ ਤੁਹਾਡੀ ਜਲੰਧਰ ਇਕਾਈ ਵੱਲੋਂ ਕਿਹਾ ਗਿਆ ਸੀ ਕਿ ਸੀਐਮ ਸਾਹਿਬ ਵੱਲੋਂ ਥੋੜ੍ਹੀ ਆਪਣੇ ਬੀਬੀ ਹੋਣੀ ਆਪਣੇ ਨਾਮ ਨੇ ਤੇ ਅਰੈਸਟ ਵਾਲਾ ਮੂਡ ਹੈਗਾ ਤੇ ਇਹ ਇਸ ਤਰੀਕੇ ਨਾਲ ਇਲੈਕਸ਼ਨ ਕੰਪੇਨ ਚ ਆਉਣਾ ਜਾਂ ਫਿਰ ਜ਼ਬਰਦਸਤੀ ਸ਼ਾਇਦ ਕਿਤੇ ਲਿਆਂਦਾ ਗਿਆ।
ਦੇਖੋ, ਮੈਂ ਪਹਿਲਾਂ ਵੀ ਬੇਨਤੀ ਕਰਕੇ ਹਟਿਆ, ਪਰਿਵਾਰ ਕਈ ਲੀਡਰਾਂ ਦੇ ਆਏ ਹੋਏ, ਇਕੱਲੇ ਇਹਨਾਂ ਦਾ ਪਰਿਵਾਰ ਨਹੀਂ ਹੈ, ਦੂਜਿਆਂ ਦੇ ਪਰਿਵਾਰ ਵੀ ਤੁਰੇ ਫਿਰਦੇ ਆ। ਉਹਦੀ ਵੀ ਮੈਂ ਬੇਨਤੀ ਕਰਕੇ ਕਿਹਾ ਵੀ ਕੋਈ ਨਾ ਕੋਈ ਖਾਸ ਕਸ਼ਿਸ਼ ਹੈ ਜਲੰਧਰ ਦੇ ਅੰਦਰ ਤੇ ਲੁਧਿਆਣੇ ਦੇ ਅੰਦਰ ਵੀ ਜਿਹੜਾ ਵੀ ਕੋਈ ਲੀਡਰ ਆਉਂਦਾ, ਸਣੇ ਪਰਿਵਾਰ ਆਉਂਦਾ। ਇਹਦੇ ਕਰਕੇ ਕੋਈ ਨਾ ਕੋਈ ਆ ਕਸ਼ਿਸ਼ ਹੈ ਜਿਹਦੇ ਕਰਕੇ ਆ ਜਿਹੜੇ ਇਲਜ਼ਾਮ ਅੱਜ ਕੱਲ੍ਹ ਲੱਗ ਰਹੇ ਆ ਨਾ।
ਸੁਣਨ ਚ ਹੈ ਵੀ ਸੋਨਾ ਮਹਿੰਗਾ ਹੋ ਗਿਆ ਪੰਜਾਬ ਦੇ ਅੰਦਰ। ਉਹ ਇਲਜ਼ਾਮ ਹੈ ਉਹਨਾਂ ਦਾ। ਅੱਜ ਨੌਬਤ ਇਹ ਆ ਗਈ ਵੀ ਪਰਿਵਾਰਾਂ ਦੇ ਉੱਤੇ ਵੀ ਇਲਜ਼ਾਮ ਲੱਗਣ ਲੱਗੇ, ਉਹ ਰਾਜਨੀਤੀ ਵਾਸਤੇ ਕੋਈ ਚੰਗੀ ਗੱਲ ਨਹੀਂ। ਪਰਿਵਾਰ ਦੀ ਇੱਜ਼ਤ ਸਾਰਿਆਂ ਦੀ, ਚਾਹੇ ਮੁੱਖ ਮੰਤਰੀ ਹੈ, ਚਾਹੇ ਕੋਈ ਮਜ਼ਦੂਰ ਹੈ, ਛੋਟਾ ਕੋਈ ਬੰਦਾ ਹੈ, ਇੱਜ਼ਤ ਸਾਰਿਆਂ ਦੀ ਹੈ। ਇਸ ਇੱਜ਼ਤ ਦੇ ਉੱਤੇ ਜਦੋਂ ਇਸ ਕਿਸਮ ਦੇ ਲਾਂਛਨ ਲੱਗਣ ਲੱਗ ਜਾਣ, ਮੈਂ ਇਕੱਲੇ ਸ਼ੀਤਲ ਅੰਗੁਰਾਲ ਜੀ ਦੇ ਉਹਨਾਂ ਦੇ ਆਡੀਓ ਕੈਸੇਟ ਤੇ ਗੱਲ ਨਹੀਂ ਕਹਿ ਰਿਹਾ, ਅਦਰਵਾਈਜ਼ ਲੋਕਾਂ ਦੀ ਆ ਗੱਲ ਹੈ ਸਾਹਿਬ, ਜਿਹੜੇ ਆ ਸੋਨੇ ਦੀ ਗੱਲਾਂ ਹੋ ਰਹੀਆਂ ਜਾਂ ਜਿਸ ਕਿਸਮ ਦੇ ਆਏ ਹੈ ਆ, ਇੱਕ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਸੋਚਣਾ ਪਊਗਾ ਵੀ ਫੇਰ ਉਸੇ ਗੱਲ ਤੇ ਆਉਂਗਾ ਮੈਂ ਸਾਹਿਬ, ਲੋਟੂ ਟੋਲੇ ਤੋਂ ਖਹਿੜਾ ਛੁਡਾਣਾ ਪਊਗਾ, ਲੋਕਾਂ ਨੂੰ ਚਿੰਨ੍ਹਿਤ ਕਰਨਾ ਪਊਗਾ ਕਿਹੜੇ ਲੋਟੂ ਟੋਲੇ ਦੇ ਲੋਕ ਹੈ ਸਾਹਿਬ। ਅਲੀ ਬਾਬਾ ਦੇ ਤਾਂ 40 ਸੀਗੇ, ਇੱਥੇ ਤਾਂ ਗਿਣਤੀ ਪਤਾ ਨਹੀਂ ਕਿੰਨੀ ਕੀ ਹੈ। ਜੇ ਕੋਈ ਗਿਣਤੀ ਘਾਟ ਹੋ ਗਈ ਤਾਂ ਹੁਣ ਟੱਬਰ ਆ ਗਿਆ ਨਾਲ, ਆਹ ਨਹੀਂ ਚੱਲ ਸਕਦਾ ਸਾਹਿਬ ਪੰਜਾਬ ਦੇ ਅੰਦਰ। Thank you.
ਠੀਕ ਹੈ ਜੀ।